ਦੋਸਤੋ, ਕਾਲੀ ਮਿਰਚ ਦੇ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਕਾਲੀ ਮਿਰਚ ਰਸੋਈ 'ਚ ਮਸਾਲੇ ਦੇ ਰੂਪ ਵਿੱਚ ਵਰਤੀ ਜਾਂਦੀ ਹੈ। ਇਸ ਕਾਲੀ ਮਿਰਚ ਦੇ ਬਹੁਤ ਸਾਰੇ ਆਯੁਰਵੈਦ ਵਿੱਚ ਫਾਇਦੇ ਦੱਸੇ ਗਏ ਨੇ। ਇਹ ਦੱਸਣ ਵਿੱਚ ਭਾਵੇਂ ਛੋਟੀ ਹੁੰਦੀ ਹੈ, ਪਰ ਕਾਲੀ ਮਿਰਚ ਦੇ ਬਹੁਤ ਸਾਰੇ ਲਾਭ ਨੇ। ਆਯੁਰਵੇਦ ਦੇ ਅਨੁਸਾਰ ਕਾਲੀ ਮਿਰਚ ਦਾ ਉਪਯੋਗ ਸਰਦੀ, ਜ਼ੁਕਾਮ, ਖਾਂਸੀ ਤੇ ਪਾਚਨ ਸ਼ਕਤੀ 'ਚ ਕਮੀ ਹੋ ਜਾਣ 'ਤੇ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਇਹ ਲੀਵਰ ਦੇ ਫੰਕਸ਼ਨ 'ਚ ਵੀ ਤੇਜ਼ੀ ਲਿਆਉਂਦੀ ਹੈ, ਜਿਸ ਨਾਲ ਭੁੱਖ ਵੱਧ ਜਾਂਦੀ ਹੈ ਅਤੇ ਖਾਣਾ ਖਾਣ ਤੋਂ ਬਾਅਦ ਡਾਈਜੈਸ਼ਨ ਸਿਸਟਮ ਵੀ ਵਧੀਆ ਹੋ ਜਾਂਦਾ ਹੈ। ਗਲੇ 'ਚ ਖਰਾਸ਼ ਹੋਵੇ ਭਾਵੇਂ ਖਾਂਸੀ, ਸਿਰਫ ਕਾਲੀ ਮਿਰਚ ਦੇ ਉਪਯੋਗ ਨਾਲ ਹੀ ਇਹ ਸਭ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਆਯੁਰਵੇਦ ਦੇ ਵਿੱਚ ਕਾਲੀ ਮਿਰਚ ਦਾ ਪ੍ਰਯੋਗ ਬਹੁਤ ਸਾਰੀਆਂ ਚੀਜ਼ਾਂ ਵਿੱਚ ਹੁੰਦਾ ਹੈ, ਜਿਵੇਂ ਕਿ ਵਿਸ਼ੇਸ਼ ਰੂਪ ਨਾਲ ਪੇਟ ਦੇ ਰੋਗਾਂ 'ਚ। ਕਾਲੀ ਮਿਰਚ ਦਾ ਸੇਵਨ ਕਰਨ ਨਾਲ ਖੰਘ ਦੀ ਸਮੱਸਿਆ ਦੂਰ ਹੁੰਦੀ ਹੈ। ਹਰ ਰੋਜ਼ ਸਵੇਰੇ ਖਾਲੀ ਪੇਟ ਕਾਲੀ ਮਿਰਚ ਦੇ ਸੇਵਨ ਨਾਲ ਸਰੀਰ ਦਾ ਇਮਿਊਨਿਟੀ ਸਿਸਟਮ ਵੀ ਵੱਧ ਜਾਂਦਾ ਹੈ।